ਵੇ ਉਹਨੂੰ ਕੀ ਬਣਾਉਂਦੇ ਆ। ਹੈਲੋ ਜੀ, ਗੁੱਡ ਮਾਰਨਿੰਗ। ਤੇ ਅੱਜ ਹੀ ਆਪਣੀ ਸਨੋਈ ਨੂੰ ਟੋਪੀ ਵੀ ਪਾ ਦਿੱਤੀ ਹੋਈ ਆ। ਸਨੋਈ ਆਂਦੀ ਹੋਣੀ ਇਹ ਮੇਰੇ ਤੇ ਕੀ ਹੋ ਗਿਆ, ਇੱਧਰ ਕਹਿਰ ਹੋ ਗਿਆ।
ਕਿੱਡੀ ਭੈੜੀ ਲੱਗਦੀ ਆ।
ਕਿੱਦਾਂ ਦੀ ਲੱਗਣ ਦੀ? ਥੋੜੀ ਟੋਪੀ ਗਾਂਹ ਕਰ ਨਾ, ਮੱਥੇ 'ਚ ਕਰ ਥੋੜੀ ਗਾਂਹ ਨੂੰ। ਹਾਂ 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 ਹਾਂ। ਜਾਂ ਭਾਬੀ ਨੂੰ ਕਹਿ ਤੇਰੇ ਘਰ ਵਹੁਟੀ ਆਈ, ਜਾਂ ਮੈਨੂੰ ਕਹਿਣਗੇ ਅਨ ਸ਼ਗਨ ਦੇ, ਉਹਨੂੰ ਕਹਿ ਸ਼ਗਨ ਦੇ।
ਆ ਗਿਆ ਚੱਲ। ਕਮ ਕਮ ਕਮ
ਜਾਨ ਕੇ ਭਾਬੀ ਆ ਕੀ ਭਾਬੀ ਮੈਂ ਪਰੌਣੀ ਲੈ ਕੇ ਆਇਆ।
ਨਹੀਂ ਕਮ ਕਮ, ਚਲੋ ਜਲਦੀ।
ਉਹਨੇ ਦਸਤਾਰ ਫੜੀ ਫਿਰ ਗਿਆ ਉਹਦੇ ਨਾਲ।
ਆ ਵੇਲਾ ਗੱਡੀ ਚਲਾ ਗਈ ਏ। ਪ੍ਰਭ ਕੰਮ ਕਵਲ ਨਾ ਗੇਟ ਬੂਹੇ ਕੜੀਆਂ ਵੜਦੀ, ਕਹਿੰਦੀ ਆਂਟੀ ਸੜਨ ਦੀ ਸਮੈਲ ਕਾਦੀ ਆਉਂਦੀ? ਪ੍ਰਭ ਆਂਦਾ ਇਹ ਤੁਸੀਂ ਸੜਦੇ ਜੇ ਸਾਡੇ ਕੋਲੋਂ। ਕੋਈ ਗੱਲ ਨਹੀਂ, ਵਾਲੀ ਗੱਲ ਫੜਦੇ ਹੀ ਪ੍ਰਭ ਦੇ ਸੱਚੀ।
ਉਹ ਨਹੀਂ, ਮੈਨੂੰ ਐ ਲੱਗਾ ਜਿਵੇਂ ਤਾਰ ਜੀ ਸੜਨ ਦੀ ਹੁੰਦੀ ਤੇ ਮੈਂ ਤਾਂ ਕਹਿਣ ਡਈ ਕਿ ਸਮੈਲ ਕਾਦੀ ਆਉਂਦੀ।
ਨਹੀਂ, ਉਦਾਂ ਹੀ ਆਉਂਦੀ ਸੜਨ ਦੀ, ਕੋਈ ਸਮੈਲ ਤੇ ਆਉਣ ਨਹੀਂ ਦੇਈ। ਚਾਹ ਪਾਵਾਂ?
ਮੈਂ ਕਿਹਾ ਇਹਨੂੰ ਨਾ ਸੇਕ ਪੈਂਦਾ, ਮੈਂ ਪਾਓ ਪਾਓ।
ਹਮ
ਯਾਰ ਲੈਂਸ ਲਾਈ ਗਿਆ ਉਦੋਂ ਵੀ ਸਾਰੀ ਵੀਡੀਓ ਤੇ ਡੰਡ ਲਾ ਕੇ ਰੱਖਤੀ ਇਹਨੇ।
ਕਿਹੜੀ ਦੀ?
ਉਹੋ ਹੀ ਤੇ ਆ ਬਾਬਿਆਂ ਦੀ ਨਹੀਂ ਬਣਾਈ ਗਲੀ 'ਚ।
ਕਿੱਥੋਂ ਦੀ? ਲੈਂਸ ਨਹੀਂ ਲਾਉਣੇ ਮੁੜ ਕੇ ਆਵੇ ਆ, ਇਹ ਦਿਨ ਬਚਾਅ ਹੋ ਗਿਆ ਨਾ।
ਉਹ ਮਾੜੇ ਆ ਨਾ, ਢਾਈ ਸੌ ਵਾਲੇ ਓਰੀਜਨਲ ਪਵਾਏ ਸੀ ਆਪਾਂ।
ਹਾਂ, ਓਰੀਜਨਲ ਪਵਾਏ ਹੀ ਆਪਾਂ, ਢਾਈ ਸੌ ਵਾਲੇ ਓਰੀਜਨਲ ਹੀ ਹੁੰਦੇ ਆ, ਹੋਰ ਕਿਹੜੇ ਹੁੰਦੇ ਆ? ਹੈ ਰੱਬ ਨਹਾ ਕੇ ਆਇਆ,
ਸਾਡੀ ਸਨੋਈ ਐ ਪੂਰੀ ਤੇ ਹਰਬਾ ਤਿਆਰ ਆ, ਟੋਪੀ ਪਾਈ ਆ।
ਕਿਸੇ ਨੇ ਰਿਸ਼ਤਾ ਕਰਨਾ ਤੇ ਆ ਸਕਦਾ ਸਾਡੇ ਘਰੇ ਹੈ।
ਆ ਬਲਬ ਬੰਦ ਕਰੋ ਪਹਿਲਾਂ।
ਆਵੇ ਬਲਬ ਬੰਦ ਹੀ, ਇੱਕ ਬਲਬ ਨੂੰ ਤੂੰ ਕੀ ਕਹਿਣਾ। ਚਲੋ ਕੱਪੜੇ ਵੀ ਧੁੱਪ ਗਏ ਜੇ ਮੇਰੇ ਸਵੇਰੇ ਸਵੇਰੇ, ਇੰਨੇ ਕੁ ਕੰਮ ਤੇ ਹੋ ਗਏ ਆ।
ਇਹ
ਮੈਡਮ ਜੀ ਆਪਾਂ ਕਦੋਂ ਉੱਠਣਾ ਵਾ? ਸਾਰੀ ਦੁਨੀਆ ਨੇ ਉੱਠ ਕੇ ਕੰਮ ਕਰ ਲਏ ਆ।
ਇਹਦੀ ਛੇ ਐਕਸ ਤੇ ਜਾ ਕੇ ਕੁਆਲਿਟੀ ਥੋੜੀ ਜਿਹੀ ਮਰਦੀ ਮੰਮਾ।
ਹੈਂ ਕਵਲ?
ਆਪਣੇ ਮੈਡਮ ਜੀ ਨਹੀਂ ਹਟਦੇ ਕਵਲ
ਆਹੋ
ਬੇਟਾ,
ਕਵਲ ਨੂੰ ਨਾ ਅੱਜ ਇਧਰੋਂ ਝਾੜੂ ਲਾਉਣਾ ਚੇਤਾ ਭੁੱਲ ਗਿਆ ਜਾਂਦਾ, ਸਨੋਈ ਵਾਲੇ ਬੰਨਿਓ। ਨਹੀਂ, ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ, ਮੈਂ ਬਤਾ ਰਹੀ ਹੂੰ ਨਾ।
ਉਹ ਜਿੱਦਦੇ ਆ। ਚਲੋ ਛੇਤੀ ਕਰੋ, ਮੈਂ ਕੰਮ ਤੇ ਵੀ ਜਾਣਾ, ਮਾੜਾ ਕੰਮ ਹੈ ਮੈਨੂੰ ਘੰਟੇ ਕੁ ਦਾ।
ਕਿਹੜੇ ਕੰਮ ਤੇ ਜਾਣਾ ਤੂੰ ਸਵੇਰੇ ਸਵੇਰੇ?
ਮੈਨੂੰ ਨਾਨੂ ਨੇ ਕਿਹਾ ਮੈਨੂੰ
ਕਿਹੜੀ ਨੌਕਰੀ ਤੇ ਜਾ? ਚੁੱਪ ਕਰਕੇ ਨਾ ਜਿਹੜਾ ਕੰਮ ਕਰਨ ਦਿਆ ਬਹਿ ਜਾ ਚੁੱਪ ਕਰਕੇ ਰਜਾਈ 'ਚ, ਜੇ ਬੈਠਾ ਜਾਂਦਾ ਹੀ ਘੜੀ ਤੇ, ਠੀਕ ਹੈ ਨਾ?
ਕੰਮ ਕਰਨ ਜਾਣਾ ਮੈਂ।
ਐਵੇਂ ਕੁੱਤੇ ਕੰਮ ਨਹੀਂ ਕਰੀਦੇ ਹੁੰਦੇ।
ਨਾਨੂ ਦਾ ਫੋਨ ਆ। ਉਹ ਨਾਨੂ ਨੇ ਕਿਹਾ ਨਾ ਮੈਨੂੰ।
ਕੋਈ ਨਹੀਂ ਕਹੀ ਜਾਂਦੇ।
ਹਮ।
ਨਾਨੂ ਨੀ ਆਪ ਘਰੇ ਬੈਠੇ ਠੰਡ 'ਚ ਤੇ ਤੈਨੂੰ ਉਠਾ ਦਏ ਆ।
ਐਡੀ ਦੂਰ ਉਹ ਵਿਚਾਰੇ ਕਿੱਥੇ ਆਉਣ।
ਆਹੋ ਕੋਈ ਨਹੀਂ, ਚੱਲ ਜਾਂਗੇ ਬੈਠ ਕੇ, ਕੋਈ ਕਾਹਲੀ ਨਹੀਂ ਪਈ। ਮੈਂ ਰੋਜ਼ ਹੀ ਬਣਾਉਂਦੀ ਰਹਿੰਦੀ ਆ, ਕਮਲੀ ਹੋ ਗਈ ਆ। ਕੀ ਨਹੀਂ ਜੀ, ਧੰਨਵਾਦ, thank you so much. ਲਓ ਗਾਇਸ, ਆਪਾਂ ਆ ਗਏ ਆ ਆਪਣੇ ਪਿੰਡ ਤੇ ਇੱਧਰ ਵੇਖੋ ਲੱਗਾ ਸਾਡੇ ਪਿੰਡ ਕੀ ਮੇਲਾ। ਇੱਧਰ ਸਾਡੀ ਮੈਡਮ ਵੀ ਵਿੱਚ ਹਾਜ਼ਰ ਹੋਈ ਆ ਇਹਨਾਂ ਸਾਰਿਆਂ ਦੇ ਵਿੱਚ। ਇਹ ਸਾਰਾ ਨਾਨਕੇ ਪਰਿਵਾਰ ਦੇ ਵਿੱਚ ਸਾਰਾ ਨਾਨਕਿਆਂ ਨੂੰ ਗਾਹ ਪਾਇਆ ਪਿਆ ਇਹਨਾਂ ਹੁਣ। ਅੱਠ ਦਿਨ ਅੱਠ ਦਿਨ ਹੁਣ ਇਹਨਾਂ ਨੇ ਇੱਥੇ ਐ ਪੂਰਾ ਨਾਨੀ ਨੂੰ ਤੰਗ ਕਰਨਾ ਹਨਾ, ਕਰਨਾ ਨਾ ਵੇ ਹੈਪਸ। ਜੇ ਉਹਨੇ ਮਾਸੀ ਤੇਰੀ ਨੇ ਦੰਦੀ ਵੱਢਤੀ ਹੁਣ ਇਹ ਕਿਹੜੀ ਮਾਸੀ, ਇਹ ਆਪੇ ਦੱਸ ਦੇ ਕਿਹੜੀ ਆ।
ਪਰ ਪਹਿਲਾਂ ਨਹੀਂ ਆਏ ਆਵੇ ਲੋ ਵਾਇਸ ਇੱਧਰ ਦੇਖੋ, ਮੇਰੇ ਉੱਤੇ ਚੜ ਗਈ।
ਹੈਂ, ਦੱਸ ਸਨੋਈ ਮਾਸੀ। ਜੇ ਉਹਨੇ ਦੰਦੀ ਵੱਢਤੀ ਗਾਇਸ, ਤੇ ਫਿਰ ਮੈਂ ਸਨੋਈ ਨੂੰ ਦਿਆ ਛੇੜ ਨਾ, ਤੇ ਮੈਂ ਜੇ ਉਹਨੇ ਤੇਰੀ ਮਾਸੀ ਨੇ ਦੰਦੀ ਵੱਢਤੀ ਨਾ, ਤੇ ਫਿਰ ਤੂੰ ਜਾਣੇ ਤੇ ਉਹ ਜਾਣੇ। ਹੁਣ ਇਹ ਤੂੰ ਆਪੇ ਡਿਸਾਈਡ ਕਰ ਲੈ ਵੀ ਕਿਹੜੀ ਮਾਸੀ ਆ। ਕੀ ਹੈ ਦੀ ਤੇ ਚੰਗੀ ਤੇਰੀ ਸਨੋਈ ਨੇ ਜਾ ਵੇ ਫੁੱਸੜਾ ਫੜ, ਤੂੰ ਵੀਡੀਓ ਬਣਾ, ਤੂੰ ਇਸੇ ਕੰਮ ਨੂੰ ਆਇਆ ਵਾ।
ਓ ਹੋ ਹੋ ਹੋ।
ਬੱਤੀ ਆ ਗਿਆ ਵਾ।
ਆਹ ਬੰਦਾ
ਮੈਂ ਤੂੰ ਕਿਹਦੀ ਟੋਪੀ ਪਾ ਲਈ ਹੈ? ਹਾਏ ਨੀ ਕੁੜੀਏ, ਲੈ ਮੈਂ ਨਹੀਂ, ਆਪੋ ਆਪਣੀ ਪਈ ਸਾਰਿਆਂ ਨੂੰ।
ਉਹ ਪਰ ਇਹ ਜਿਆਦੀ ਵੱਧ ਗਈ ਆ।
ਠੀਕ ਹੈ, ਉਹ ਨਹੀਂ ਚੁੰਡੀ ਵੜਦੀ ਆ। ਕੀ ਕਿਉਂ ਕਚੀੜ ਛਾਣਾ ਲਾਇਆ ਤੁਸੀਂ ਫਿਰ ਕਤੀੜੇ?
ਓਏ, ਇਹਨੇ ਕੀ
ਇਹ ਮਨ
ਲੈ ਕੀ ਕਰਦੇ, ਕੀ ਹੁੰਦਾ, ਕੀ ਕਾਲੂ?
ਆ ਵੇ ਨਵੀਂ ਟੋਪੀ ਇੰਦਰਜੀਤ ਮਾਸੀ ਨੇ, ਆ ਵੇ ਇੰਦਰਜੀਤ ਮਾਸੀ ਨੇ ਦਿੱਤੀ ਨਾ ਨਵੀਂ ਟੋਪੀ ਮੈਨੂੰ।
ਅਜੇ ਕਿਸੇ ਦੀ ਪਤਾ ਲੱਗਦੀ ਕੋਈ ਨਹੀਂ। ਉਹਦੇ ਸਿਰ ਤੋਂ ਤੂੰ ਟੋਪੀ ਲਵਾਈ ਆ, ਆਪ ਤੂੰ ਪਾਉਣ ਨਹੀਂ ਦਿਆ।
ਪਾਨ ਆਪ ਉਹ ਲੋਕਾਂ ਦੇ ਸਕਾਹ ਬੰਨੀ ਫਿਰਦੀ ਆ,
ਆਹੋ ਭਾ
ਬਾਅਦ ਚ ਅਗਲੇ ਭਾਵੇਂ ਸਿਰ ਤੋਂ ਲਵਾ ਲੈਣ।
ਆਹੋ,
ਸਮਥਿੰਗ ਵੈਂਟ ਰੋਂਗ।
ਟੋਪੀ ਤੇਰੀ ਵੀ ਸੋਹਣੀ ਆ।
ਮੇਰੀ ਵੀ ਸੋਹਣੀ ਆ, ਮੈਂ ਤੇ ਮੁੱਲ ਲਈ ਆ, ਮੈਂ ਮੁੱਲ ਲਈ ਆ।
ਕਿੱਥੋਂ ਲਈ? ਚੁੱਲ ਮੈਨੂੰ ਮਿਲੀ ਨੀ।
ਸੌ ਦੀ। ਹਮ, ਨਹੀਂ ਚੁੱਲ ਨਹੀਂ, ਸਾਡੇ ਭਾਈ ਆਇਆ ਉੱਥੋਂ ਲਈ ਆ।
ਨਾ ਓਏ,
ਆ
ਆ ਜਾ ਜੋਕਰ ਚੱਕ ਲੈ।
ਉੱਠ ਕੇ ਵੀਡੀਓ ਬਣਾਈ ਦੀ ਹੁੰਦੀ ਸਾਰਿਆਂ ਦੀ।
ਵੀ ਸਾਰਿਆਂ ਦੀ ਆ ਗਈ ਇੱਧਰ ਆ।
ਆ ਤੇ ਮਾਮੀ ਨੇ ਮੈਨੂੰ ਆਣ ਕੇ ਦਿੱਤੀ ਪਿਛਲੇ ਸਿਆਲ।
ਆ ਹਾਂ, ਪਰ ਇਹ ਕਿ ਇਹਦੀ ਉੱਨ ਬੜੀ
ਇੰਨਾ ਕੁ ਨਿੱਘੀ ਵਾ ਵੀ।
ਦਸ ਪਰਸੈਂਟ ਰਹਿ ਗਈ ਪਈ ਕੋਈ ਦਸ ਪਰਸੈਂਟ ਬੈਟਰੀ।
ਮੋਟੀ ਆ ਹਨਾ। ਹਾਂ, ਇਹਨੇ ਚਾਰਜ ਨਹੀਂ ਲਾਇਆ ਹੋਣਾ ਤੇ ਸਵੇਰ ਦਾ।
ਆ ਜਾ ਪੁੱਤ, ਛੱਡ ਦੇ ਓਏ, ਛੱਡ ਦੇ।
ਕੌਣ ਲੀਡ ਇੱਥੇ ਲਾ ਕੇ ਨਾ ਉਹਨੂੰ ਲਾ ਕੇ ਬੈਠਾ ਰੂਮ ਮੀਟਰ ਨੂੰ। ਮੈਂ ਕਿਉਂ ਚਪੇੜ ਲਈ ਕਿ
ਮੇਰੇ ਤੋਂ ਨਾ
ਕਿੱਥੇ
ਨਾਲ
ਸਿੱਧਾ ਹੋਵੇ ਜਾਏਗਾ ਪਿੰਡ ਨੂੰ।
ਲਾਈ?
ਲਾ ਕੇ ਬੈਠੇ ਉਹ ਚ ਲਾਉਣ ਡਿਆ ਸੀ।
ਆਉ ਚਲਾਉਂਦੇ ਲੀਡ ਲਾਉਣੀ ਸੀ ਫਿਰ। ਨਹੀਂ, ਫਿਰ ਨਹੀਂ ਕੋਈ ਗੱਲ। ਹਾਂ,
ਆ ਜਾ ਇੱਥੇ ਆ ਜਾ ਤੂੰ, ਆਪਾਂ ਫੋਨ ਵੇਖਦੇ ਆ ਜਾ।
ਹਾਂ।
ਆ ਵਰਦਾਨ ਇੱਕ ਹੋਰ ਆ ਗਿਆ ਸ਼ਾਮਲ ਹੋਣ ਵਿੱਚ। ਲਓ ਜੀ, ਤੁਹਾਡੇ ਸਾਹਮਣੇ ਉਤਾਰ ਰਹੇ ਨੇ ਵਰਦਾਨ ਢਿੱਲੋਂ। ਕੌਣ
ਵਰਦਾਨ ਢਿੱਲੋਂ।
ਆ ਜਾ ਉੱਤੇ
ਇਹਨਾਂ ਨੂੰ ਪਾ ਵਾੜੋ ਵਿੱਚ ਸਰਜਾਈ ਦੇ।
ਆ ਛੋਟੇ
ਦਾਣ ਆ ਦਾਣ।
ਇਹ ਕਾਲੀ
ਦਾਣੇ ਨੂੰ ਕਾਲੂ ਨਹੀਂ ਆ। ਚੱਲ ਫਿਰ ਉੱਤੇ ਚੜ ਤੂੰ।
ਹਾਏ ਮੇਰਾ ਕਾਲੂ।
ਹਾਂ, ਇੱਥੇ ਹਰ ਜਨਰੇਸ਼ਨ ਦਾ ਬੰਦਾ ਮਿਲੂ। ਆ ਬੂ ਸ਼ੂਲ ਲਾ ਦੇ, ਸ਼ੂਲ ਲਾ ਦੇ, ਸ਼ੂਲ ਲਾ ਦੇ।
ਨਹੀਂ ਨਾ ਉੱਤੇ
ਇੱਥੇ ਆ ਨਾ, ਇੱਥੇ ਆ ਮੈਨੂੰ।
ਇੱਥੇ ਜਾਨਵਰ ਵੀ ਮਿਲਣਗੇ।
ਠੱਠੇ ਚ ਮਹਾ ਰੌਣਕ ਲੱਗਦੀ ਕਦੇ ਮੇਲੇ 'ਚ।
ਆ
ਓਏ, ਇੱਥੇ ਲੱਗਦੀ ਆ ਹੁਣ ਫਿਲਹਾਲ ਲੱਗਦੀ ਹੋਲੇ ਤੇ,
ਇੱਥੇ ਤੂੰ ਤੂੰ ਗੋਦੀ
ਤੇ ਜਾਨ ਲੱਗਦੀ ਤੇ ਬਰਛੀ ਤੇ।
ਰੱਖੜੀਆਂ ਤੇ, ਤਿੰਨ ਤਿੰਨ ਚੀਜ਼ਾਂ ਆਉਂਦੀਆਂ ਵਾ, ਉਦੋਂ ਉਦੋਂ ਲੱਗਦੀ ਆ। ਤੇ ਜਦੋਂ ਹੁਣ ਗਾਂ ਬਾਗੇ ਉਹਨਾਂ ਦਾ ਵਿਆਹ ਹੋਊਗਾ, ਫਿਰ ਬਾਗੇ ਉਹਨਾਂ ਦੇ ਜਵਾਕਾਂ ਦੇ ਲੱਗੀਆਂ ਹੀ ਕਰਨੀਆਂ ਨਾ।
ਆ ਜਾ। ਉਹ ਆਂਦਾ
ਗਾਂ ਆਉਣਾ।
ਫਿਰ ਤਾਂ ਦੋ ਵੱਧ ਹੋਏ ਨੇ ਹੋਰ।
ਫਿਰ ਬਾਗੇ ਬਾਗੇ ਉਹਨਾਂ ਦੀ ਵਹੁਟੀ ਨੇ ਇੱਕ ਕਹਿੰਦਾ ਲੈ ਇਹ ਆ, ਉਹਨਾਂ ਨੇ ਫੋਨ ਸੁਣ ਕੇ ਆ ਕਹਿੰਦਾ
ਓਏ ਉਹ ਚੱਲ ਓਏ ਯਾ ਬੈਠ ਦੇ।
ਉਹਨਾਂ ਨੇ ਕਹਿਣਾ ਇੰਨੇ।
ਤੇਰਾ ਵੱਗਾ ਤੁਸੀਂ ਕਿਤੇ ਸੱਚੀ ਮੈਂ ਨਹੀਂ।
ਨਹੀਂ, ਗੈਪ ਪਾਇਆ ਕਰ ਥੋੜਾ, ਦਵਾਈ ਤਾਂ ਇੱਕੇ ਵਾਰ ਦੇ ਦਿੰਨੀ ਸਾਰੀਆਂ।
ਲੈ ਪੁੱਤ, ਮੈਂ ਫੜਾਂ, ਕੀ ਕਰਨਾ? ਇੱਕ ਤੇ ਆਉਣਾ ਵੀ ਨਹੀਂ ਕਿਸੇ ਤੋਂ ਮਾਂ ਦੇ ਪੁੱਤਾਂ ਨੇ।
ਗੱਲ ਉਹ ਨਹੀਂ ਨਾ, ਮੈਂ ਦਵਾਈਆਂ ਰਲ ਕੇ ਖਰਾਬ ਕਰਨਾ।
ਸਾਡੇ ਵਿੱਚ ਡਾਕਟਰ ਵੀ ਪਹੁੰਚ ਚੁੱਕੇ ਨੇ।
ਡਾਕਟਰ ਡਾਕਟਰ ਚੀਮਾ।
ਚੀਮੇ ਦੀ ਭੈਣ, ਡਾਕਟਰ ਚੀਮੇ ਦੀ ਭੈਣ ਵੀ ਆਈ ਸਾਡੇ ਘਰ।
ਮੇਰੇ ਖਾਣੀ ਚਲ ਮੈਨੂੰ ਪਤਾ।
ਜਾ ਰਣਦੀਪ ਜਾ, ਅੱਜ ਜਾਣੀ ਲੈ।
ਇੱਕ ਮਿੰਟ, ਮੈਂ ਹੱਥ ਧੋ ਕੇ ਆਉਣੀ ਚੰਗਾ।
ਹੋਰ ਕੋਈ ਦਵਾਈ ਰਹਿ ਗਈ ਦੇਣ ਵਾਲੀ?
ਉੱਪਰ ਆ
ਖਾਣੀ ਆ?
ਮੈਡੀਕਲ
ਮੈਂ ਹੱਥ ਧੋ ਕੇ ਆਉਣੀ ਆ ਫਿਰ।
ਵੀਡੀਓ ਸਾਰਾ
ਦੋ ਤੇ ਡੋਲੀ
ਨਹੀਂ ਕਰਨੀ ਆੜੀ।
ਮੇਰਾ ਸਿਰ ਤਾਂ ਧਵਾ ਹੀ
ਰੁਕ ਜਾ, ਰੁਕ ਜਾ, ਬਾਅਦ ਚ ਫੇਰ ਵਿਖਾਉਂਦੇ ਇਹਨਾਂ ਨੂੰ।
ਭਰਾਵਾ, ਰੋਜ਼ ਮਿੰਟਾਂ ਬਾਅਦ।
ਸਰ ਕਿੰਨੀ ਫੁਲਕ ਰੱਖਾਂ?
ਕੱਲ ਨੂੰ ਤੇਰੀ ਵਹੁਟੀ ਆ ਗਈ, ਤੂੰ ਚੌਲ ਵੀ ਖਾਣ ਲੱਗ ਪੈਣਾ, ਤੂੰ ਰੋਟੀਆਂ ਵੀ ਖਾਣ ਲੱਗ ਪੈਣਾ ਤੇ ਸਬਜ਼ੀ ਵੀ ਖਾਣ ਲੱਗ ਪੈਣਾ ਈ, ਮੈਂ ਤੈਨੂੰ ਦੱਸਤਾ ਹੀ।
ਤੂੰ ਡੰਡੇ ਵੀ ਖਾਣ ਲੱਗ ਪੈਣੇ।
ਤੇ ਤੂੰ ਛਿੱਤਰ ਵੀ ਖਾਣ ਲੱਗ ਪੈਣਾ ਈ, ਅੱਜ ਤੂੰ ਮਕਈ ਦੀ ਨਹੀਂ ਖਾਂਦਾ, ਤੂੰ ਇਹਦੀ ਨਹੀਂ ਖਾਂਦਾ, ਤੂੰ ਉਹਦੀ ਨਹੀਂ ਖਾਂਦਾ ਹੈਂ।
ਨਹੀਂ ਖਾ।
ਮੁੜ ਕੇ ਖਾਧੀ ਨਾ ਤੇ ਮੈਂ ਵੇਲਣਾ ਫੜ ਕੇ ਉੱਥੇ ਆ ਕੇ ਛਿੱਤਰਾਂ ਡਾਉਣੇ ਫੜ ਕੇ ਤੇਰੇ
ਮੈਂ ਸ਼ੁਰੂ ਤੋਂ ਨਹੀਂ ਖਾਂਦਾ,
ਐ ਐ ਤੂੰ ਖਾਣੀ ਆ?
ਹੈਂ।
ਸ਼ੁਰੂ ਤੋਂ ਨਹੀਂ ਖਾਂਦਾ ਮੈਂ।
ਹਰ ਹਰ ਇੱਕ ਚੀਜ਼ ਖਾਈ ਦੀ ਹੁੰਦੀ
ਖਾਣੀ ਆ?
ਮਕਈ ਦੀ ਰੋਟੀ ਜਿਹੜੀ ਕਿੱਡੀ ਤਾਜ਼ੀ
ਆ। ਮੈਂ ਇੰਨੇ ਰੌਲੇ ਚ ਰਹਿ ਗਈ।
ਰਾਜੇ ਬਾਗਰ ਪਾਤ ਪ੍ਰਭ ਨੂੰ ਦਹੀਂ ਪਾਤਾ ਈ।
ਹੋਰ ਖਾਣੀ ਆ?
ਇਹ ਇਹਨਾਂ ਦੋਵਾਂ ਨੇ ਦਹੀਂ ਪਾ ਲਿਆ, ਦੋ ਕੋਲੀਆਂ।
ਇਹ ਤੇ ਮੰਮੀ ਡੈਡੀ ਜੇ ਇਹਦੇ ਬਿਨਾ ਪ੍ਰੋਗਰਾਮ ਤੋਂ ਇੰਨਾ ਬਿਨਾ ਪ੍ਰੋਗਰਾਮ ਤੋਂ ਇੰਨਾ ਰੌਲਾ ਵਾ।
ਪਹਿਲਾਂ ਇਹ ਕਰਨੇ ਨੂੰ ਉਹ ਤੈਨੂੰ ਬਾਅਦ ਚੌਪੜੀ ਚ। ਮੰਮੀ, ਪਾਣੀ ਸਿੱਧੇ ਕਰੋ ਛੇਤੀ।
ਫੋਨ ਨਹੀਂ ਦਿਓ ਬਾਗਾ ਰਾਜੇ ਨੂੰ ਲਾਓ ਫੋਨ ਤੇ ਅੰਦਰੋਂ ਵੀ ਖਾਣ ਵਾਰੀ ਵਾਜਾ ਤੂੰ ਮੁੱਦੀ ਰੋਟੀ ਖਾਈ ਤੇ ਨਹੀਂ।
ਆ ਵੇਖੋ।
ਅੰਦਰ ਜੇ ਪਾਣੀ ਲਈ ਆਈ ਨਹੀਂ।
ਰੋਟੀਆਂ ਪੂਰੀਆਂ ਪੂਰੀਆਂ ਹੀ ਆ, ਸਵਾਦ ਆ।
ਨਹੀਂ ਖਾਣੀਆਂ? ਛੱਡ ਕੇ ਜਾ, ਛੱਡ ਕੇ ਜਾ ਸਕਦੀ।
ਨਹੀਂ, ਕੂਲੀਆਂ ਸਵਾਦ ਆ ਅੱਧਾ। ਨਹੀਂ, ਦੂਜੀ ਦੂਜੀ ਜਿਹੜੀ ਆ ਨਾ, ਉਹ ਆਕੜੀ ਨਹੀਂ, ਦੰਦਾਂ ਥੱਲੇ ਆਉਂਦੀ, ਦੰਦ ਨਹੀਂ ਹੈਗੇ। ਪਾਣੀ ਕਿੱਥੇ ਆ? ਥੱਲੇ ਪਿਆ, ਫੜ ਲੈ।
ਵੇਖੀਦਾ ਹੁੰਦਾ ਵੀ ਅਗਲੇ ਘਰ ਇੰਨੇ ਪ੍ਰਾਹੁਣੇ ਆ।
ਇੱਧਰ ਵੇਖੋ, ਨੰਦ ਵੱਜਿਆ ਕਿ ਨਹੀਂ ਉਹਨੂੰ?
ਹੂੰ।
ਕਿਹਨੂੰ?
ਤੈਨੂੰ ਹੀ ਪਾਣੀ ਪੀਣ ਦੇ ਤੇ ਲੱਗੀ ਉਹਨੂੰ ਗਲਾਸ ਰੱਖਿਆ।
ਗਲਾਸ ਥੱਲੇ ਰੱਖ ਗਿਆ ਪਾਣੀ।
ਓਏ
ਹਾਂ ਹਾਏ
ਨਾ ਦਾਦਾ ਨਾ ਏਦਾਂ ਚੁੱਕ ਕੇ ਪੀ ਜਾਣਾ।
ਰੱਬ
ਆ ਹਾਏ,
ਉਹਨੇ ਅੱਧਾ ਗਲਾਸ ਖਾਲੀ ਕਰਤਾ ਲਿਆ ਤੂੰ।
ਤੁਸੀਂ ਆ ਦੋਵੇਂ ਮੰਜਾ ਉਰੇ ਕਰੋ, ਤੁਸੀਂ ਆ ਉਰੇ ਮੰਜਾ ਕਰੋ, ਕਿਰਾਏ ਤੋਂ ਉਰੇ ਕਰੀ।
ਤੂੰ ਨਾ ਕਰਦੀ, ਤੂੰ ਪੂਰਾ ਨਾ ਕਰਦੀ।
ਅਸਲ 'ਚ ਅਸੀਂ ਕਦੀ ਥੱਲੇ ਭਾਂਡਾ ਨਹੀਂ ਨਾ ਰੱਖਿਆ।
ਇਹਦੇ ਥਾਂ ਨਹੀਂ ਹੈਗੀ, ਥਾਂ ਡੂੰਘਾ ਜਿਹਾ ਵਾ।
ਕੀ ਡੂੰਘਾ ਵਾ?
ਆ ਚੀਜ਼ ਇੱਥੇ ਬੈਠ।
ਹੁਣ ਪੁੱਤ ਤੁਹਾਡੇ ਲਈ ਬੈੱਡ ਲਾਉਣੇ ਆ।
ਮੈਂ ਢੋ ਲੋ।
ਰੋਟੀ ਛੱਡ ਕੇ ਘਰੇ ਚਲ ਜਾ,
ਰੋਟੀ ਲੈਣੀ ਹੋਰ?
ਆਹੋ, ਸਹੀ ਗੱਲ ਹੀ ਗੱਲ।
ਉਹਨੇ ਪਰਲੇ ਨੇ ਰੋਟੀ ਲੈਣੀ ਹੈ?
ਠੀਕ ਆ?
ਲੈ ਵੇ।
ਸਹੀ
ਤੂੰ ਨਹੀਂ
ਨਹੀਂ।
ਸਹੀ ਗੱਲ ਵਾ।
ਇਰਵਣ ਤੂੰ।
ਵੀਰ, ਹੈਲੋ, ਬਾਹਰ ਘਰੋਂ ਬਾਹਰ, ਬਾਹਰ ਚਲੋ, ਘਰੋਂ ਘਰੋਂ ਬਾਹਰ।
ਬਹਿ ਝੂਟਾ ਦਿੰਦਾ। ਬਹਿ ਥੱਲੇ ਥੱਲੇ ਬਹਿ ਕੇ ਬਹਿ ਕੇ ਬਹਿ ਕੇ।
ਓ ਉਹ, ਤੂੰ ਡਗਾ ਦੇਣਾ।
ਪਾਣੀ ਦੇ ਥੋੜਾ ਸਨੋਈ ਪਾਣੀ ਝੂਠਾ ਕਰਦੀ ਲਿਆਓ ਲਓ। ਬੜੀ ਹੁਣ ਕੋਈ ਡਾਂਦੇ ਆ, ਗੁੱਡੀ ਹੁਣ ਡਾਂਦੇ ਕੋਈ।
ਸਾਨੂੰ ਰੋਟੀ ਦੇ ਦੋ।
ਨਹੀਂ।
ਉਹ ਡਿੱਗ ਪਿਆ ਈ, ਮੈਂ ਧੱਕਾ ਮਾਰ।
ਆ ਲੈ ਫੜੋ ਵੇ।
ਤੇਰਾ ਤੇ ਹੱਥਾਂ ਦਾ ਉਹਦਾ ਹੈਪੀ ਹੈਪੀ ਦਾ ਦੇ।
ਹਾਂ।
ਆਹ
ਵੇਚਾ ਮੈਂ ਕਿਤੇ ਤੇਰੇ ਵਰਗੂ ਗੁੱਡੇ ਨਹੀਂ ਲੁੱਟੇ।
ਆ
ਆ ਪ੍ਰਭ ਕਾ ਖਾਣਾ ਇਹ ਹੈ ਯਹਾਂ।
ਭੈਣ ਭਰਾਵਾਂ ਦਾ ਪ੍ਰੇਮ ਚੱਲਣ ਡਿਆ।
ਸਵੇਰੇ ਸਵੇਰੇ ਕੀ ਇਰਵਨ ਗੰਦੇ ਹੱਥ ਦੇ ਵਰਦਾਨ ਤੇਰੀ ਤੇ ਬੇਇੱਜ਼ਤੀ ਕਰਕੇ ਰੱਖਤੀ ਸਵੇਰੇ ਸਵੇਰੇ।
ਤੇ ਹੋਰ ਕੌਣ ਪੋਟੀ ਵਾਲੇ ਹੱਥ ਲਈ ਫਿਰਦਾ।
ਇਰਵਨ ਆਂਦੀ ਗੰਦੇ ਹੱਥ, ਹਾਏ ਹਾਏ। ਕਹਿ ਤੂੰ ਮੇਰੀ ਦੀਦਾ ਨਹੀਂ, ਨਹੀਂ ਨਾ ਦੀਦਾ ਤੇਰੀ, ਨਹੀਂ ਉਹ ਤੇਰੀ ਦੀਦਾ। ਇਹ ਤੇ ਮੈਂ ਵੇਖਣ ਡਈ ਹਾਰਟ ਕਿੰਨਾ ਸੋਹਣਾ।
ਹਾਰਟ ਬਣਾਉਣਾ ਆਉਂਦਾ ਹੀ ਮੇਰੇ ਪੁੱਤ ਨੂੰ। ਕਿਹਨੇ ਸਿਖਾਇਆ ਮੇਰੇ ਪੁੱਤ ਨੂੰ?
ਤੇਰੀ ਉਹ ਦੀਦਾ ਨੇ ਤੇ ਤੇਰੀ ਬੇਇੱਜ਼ਤੀ ਕਰਤੀ, ਦੀਦਾ ਤੇਰੀ ਨੇ ਤੇ ਬੇਇੱਜ਼ਤੀ ਕਰਤੀ।
ਦੀਦਾ ਕਹਿੰਦੀ ਗੰਦੇ ਹੱਥ ਗੰਦੇ, ਕਹੇ ਗੰਦੇ ਨਹੀਂ ਮੇਰੇ ਹੱਥ ਛੂਹਣੇ।
ਦੀਦਾ ਇੱਧਰ ਦੇਖੋ, ਉਹ ਤੇ ਤੇਰੇ ਵੱਲ ਵੇਂਦੀ ਨਹੀਂ, ਇਹ ਤੇਰੀ ਭੈਣ ਹੀ ਨਹੀਂ ਹੈ ਵਰਦਾਨ। ਇਹਨਾਂ ਇਹਨੂੰ ਕਿਹਾ ਮੈਂ ਤੇ ਇਹਨੂੰ ਕਿਹਾ ਤੂੰ ਮੇਰੀ ਭੈਣ ਨਹੀਂ।
ਆ ਮੇਰੇ ਪਾਪੇ ਦੋ ਵਿਆਹ ਸੀ।
ਉਹ
ਇੱਧਰ ਇੱਕ ਇੱਧਰ
ਇੱਧਰ ਵੇਖੋ, ਓ ਵੇ
ਕਿਹਦਾ ਵੱਡਾ, ਕਿਹਦਾ ਵੱਡਾ? ਐ ਐ ਐ ਐਦਾਂ ਏਡਾ ਹੀ ਬਣਨਾ ਵਾ।
ਅੱਦਾਂ ਨਹੀਂ ਅੱਦਾਂ ਕਰੋ ਆਂਦਾ। ਨਾਨੀ ਨੂੰ ਹਾਰਟ ਬਣਾਉਣਾ ਸਿਖਾਉਂਦੇ ਹੀ ਵੇ ਸਵੇਰੇ ਸਵੇਰੇ।
ਮੇਰਾ ਹੱਥ ਵੱਡਾ ਤਾਂ ਮੈਂ ਕੀ ਕਰਾਂ?
ਇਰਵਨ ਲੱਗੀ ਹੁਣ ਉੱਠ ਕੇ ਆਪਦਾ ਕਰਨ। ਐ ਕਿਸੇ ਤੋਂ ਨਹੀਂ ਵਧੀਆ ਬਣਿਆ, ਮੈਂ ਬਣਾ ਕੇ ਵਿਖਾਵਾਂ। ਐ ਕਰੋ, ਐ ਕਰੋ, ਇਹ ਦੇਖੋ ਐ। ਹਾਂ ਹਾਂ, ਮੈਨੂੰ ਜਾਚ ਆ।
ਤੈਨੂੰ ਕਿਹਨੇ ਸਿਖਾਈ ਹੈ ਪੁੱਤ?
ਐਵੇਂ ਕਰੋ ਦੂਸਰੀ। ਹਾਂ ਜਾਚ ਆ। ਹੂੰ। ਤੂੰ ਹੁਣ ਸਾਰਿਆਂ ਨੂੰ ਉਠਾਵੇਂਗਾ, ਮਤਲਬ ਸਵੇਰੇ ਸਵੇਰੇ ਆਪ ਉੱਠ ਗਿਆ ਤੇ। ਇਹਦੇ ਵਿੱਚ ਕਰਨ ਕਰਨ
ਨਹੀਂ, ਗਲੀ 'ਚ ਸੁੱਤੇ ਆ। ਆ ਫਾਂਟੇ
ਕਰਨ ਕਰਨ
ਵਰਦਾਨ, ਆ ਫਾਂਟੇ ਨੂੰ ਆਵਾਜ਼ ਮਾਰ।
ਤੇਰੀ ਆਪਦੀ ਨੀਂਦ ਨਹੀਂ ਨਾ।
ਆ ਕਰਨ ਬੇਟਾ,
ਕਰਨ ਕਰਨ।
ਹੂੰ।
ਬੋਲ ਕਰਨ ਬੇਟਾ।
ਇਹਨੂੰ ਵੀ ਤੇ ਪ੍ਰਭ ਨਹੀਂ ਲੱਭਾ।
ਹੁਣ ਤੂੰ ਸੌਂ ਜਾ, ਸੌਂਏਗਾ ਕਿ ਨਹੀਂ?
ਪੈ ਜਾ ਨੰਦੀ, ਪੈ ਜਾ। ਇਹ ਤੇ ਵੀਰਵਾ
ਨਹੀਂ, ਪ੍ਰਭ ਪ੍ਰਭ ਕਿੱਥੇ?
ਇਰਵਨ ਤੂੰ ਤੇ ਸੌਂ।
ਪ੍ਰਭ ਕਿੱਥੇ ਆ?
ਦੀਦਾ ਤੂੰ ਆਪਾਂ ਵੇਖਣਾ ਨੀਗਾ। ਦੀਦਾ ਤੂੰ ਮੇਰੇ ਨਾਲ ਸੁੱਤੀ ਹੈ ਨਾ, ਆਪਾਂ ਇਹਦੇ ਨਾਲ ਵੇਖਣਾ ਨੀ, ਇਹ ਤਾਂ ਗੰਦਾ ਬੰਦਾ।
ਬਣਾਤਾ ਅੱਧਾ, ਹੁਣ ਕਿੱਦਾਂ ਬਣਾਈ ਜਾਈਏ ਕਿ। ਚੱਲ ਆ ਜਾ ਫਿਰ। ਲੋਕੀ ਸਵੇਰੇ ਸਵੇਰੇ ਉੱਠ ਕੇ ਕੋਈ ਚਾਹ ਪਾਣੀ ਪੀਂਦੇ ਆ, ਕੋਈ ਰੱਬ ਦਾ ਨਾਂ ਲੈਂਦੇ ਆ, ਸਾਡੇ ਘਰ ਸਲਾਈਆਂ ਚੁੱਕੀਆਂ ਜਾਂਦੀਆਂ ਸਵੇਰੇ ਸਵੇਰੇ।
ਅਸੀਂ ਰੱਬ ਦਾ ਨਾਮ ਲੈ ਹੀ ਜਾਂਦੇ ਮਹਾਰਾਜ ਦਾ। ਨਹਾਉਣਾ ਤੇ ਹਫ਼ਤੇ ਤੋਂ ਬਿਨਾਂ ਗੁਰਦੁਆਰੇ ਨੀ ਮੈਂ ਜਾਂਦੀ ਹੁੰਦੀ।
ਇਰਵਨ ਤੇ ਜ਼ਿਆਦੀ ਬੇਇੱਜ਼ਤੀ ਕਰ ਦਿੰਦੀ ਵਰਦਾਨ ਦੀ।
ਹਾਏ,
ਵਰਦਾਨ ਇਹਨੂੰ ਕਹਿੰਦੀ ਛੀ, ਤੈਨੂੰ ਜ਼ਿਆਦਾ ਮੁਸ਼ਕ ਆਉਂਦਾ ਤੈਨੂੰ ਕੁਝ ਹੈ? ਨੱਕ ਹੈਗਾ ਹੀ ਵੱਲਾ ਏਡਾ ਵੱਡਾ ਜਿਹੜੇ ਚ ਜਿਸ ਸਾਨੂੰ ਮੁਸ਼ਕ ਆਉਂਦਾ ਆ। ਇਰਵਨ ਮੇਰੇ ਰਬੜ ਬੈਂਡ ਪਾਏ ਨਾ ਤੂੰ।
ਆਹ ਮੈਂ ਕਿਹਦੀ ਆ? ਨਵਦੀਪ ਹੀਰਵਾ, ਆਹ ਮੈਂ ਕਿਹਦੀ ਆ?
ਹਾਂ ਭੁੱਖੀ ਭੁੱਖੀ ਹੈ ਨਾ ਵਰਦਾਨੇ, ਭੁੱਖੀ ਹੈ ਨਾ ਸਾਰੀਆਂ ਚੀਜ਼ਾਂ ਚ। ਵੇਖ ਗੰਦੀ ਲਾਤ ਬਣਿਆ ਭੈਣ ਦਾ ਹੀ ਉਹ।
ਜੱਜਾ ਜੀ ਮਾਛੀ ਦੀਆਂ ਨਹੀਂ, ਮਾਸੀ ਦੀਆਂ ਨਹੀਂ ਆ,
ਆ ਵੇਖੀ ਕਿੱਦਾਂ
ਤੁਹਾਡੇ ਥੋੜਾ ਮੇਰੇ
ਮੇ- ਮੇਰੇ ਆ।
ਤੁਹਾਡੇ ਦੇ ਮੇਰੇ ਵੀ ਲੈਂਦੇ ਸੀ।
ਤੇਰੇ ਵੀ ਲੈਂਦੇ ਸੀ। ਅੱਛਾ ਅੱਛਾ।
ਹੁਣ ਮਾਸੀ, ਹੁਣ ਵੀਰੇ ਨੇ ਕੀ ਕਰ, ਮਾਮੂ ਨੇ ਕੀ ਕਰਨਾ?
ਹੁਣ ਕੁਛ ਨਹੀਂ ਕਰਨਾ, ਮੈਨੂੰ ਕਹਿਣਾ ਤੇਰੇ ਲਈ ਕੁਝ ਨਾ ਕੱਲੀ।
ਮੰਮਾ ਕੋ ਨਹੀਂ ਦੋ ਚੂਹੇ ਕਿੱਥੇ ਆ?
ਵਿਰਲਾ ਸਨੋਈ ਤੁਹਾਡੇ ਨੂੰ ਚੰਗੀ ਛਨੋਈ ਊ ਛੁੱਤੀ ਊ ਉੱਧਰ
ਲੈਪਟਾਪ ਆਖਿਆ। ਹਾਂ,
ਕਿੱਥੇ?
ਆਰਾਮ ਨਾਲ ਉਹ ਵਾਲੇ ਕਮਰੇ 'ਚ, ਉੱਧਰ
ਲੈ ਕੇ ਆਉਣਾ ਕਿੱਥੇ?
ਉੱਦਾਂ ਲੈ ਕੇ ਆਉਣਾ।
ਵਾਲੇ ਕਮਰੇ 'ਚ, ਸੋਫੇ ਤੇ,
ਫਿਰ ਤੇ ਭੁੱਖੇ ਜੇ ਮੂੰਹ ਚੀਰਨ ਲੱਗ ਪਏ,
ਹੈ?
ਸੋਫੇ ਤੇ।
ਭੁੱਖੇ ਜਦੋਂ ਰੱਜੇ ਜੇ।
ਉਹਨੂੰ ਉੱਤੇ ਲੈ ਆਵਾ, ਉੱਤੇ ਲੈ ਆਵਾ,
ਕੀ ਕੀ ਕਹਿੰਦਾ ਵਾ?
ਰਣਦੀਪ ਫਿਰ ਵਾ ਤੂੰ ਲੱਤ ਅੰਦਰ ਵਿੱਚ ਕਰ ਲਾ ਰਜਾਈ ਚ।
ਅੱਛਾ, ਉੱਥੇ ਹਨੇਰਾ ਵਾ।
ਤੇ ਲੈ ਆਵਾ।
ਹਾਂ, ਉੱਥੇ ਹਨੇਰਾ, ਉਹਨੂੰ ਸੁੱਤੀ ਰਹਿਣ ਦੋ, ਆਪ ਤੇ ਤੁਸੀਂ ਸੌਣਾ ਨਹੀਂ ਆ। ਆਹੋ, ਸੌਂ ਜਾ ਚੁੱਪ ਕਰਕੇ।
ਫਿਰ ਵੜ
ਸਿਰ ਸਿਰ ਮਾਵਾਂ ਧੀਆਂ ਨੇ, ਇੱਕ ਨੇ ਮੇਰੀ ਟੋਪੀ ਪਾ ਲਈ ਆ, ਇੱਕ ਮੇਰੀ ਕੋਟੀ ਪਾ ਕੇ ਗਾਂਹ ਗਈ ਆ।
ਆਹ ਫਿਰ ਮੈਂ ਕੱਲੀ ਕੱਲੀ ਧੀ ਆ ਤੁਹਾਡੀ।
ਹੈਂ, ਕੱਲੀ ਕੱਲੀ ਧੀ ਤੇ ਮੈਂ ਠੇਕਾ ਲਿਆ ਇਹਦਾ,
ਇਰਵਣ, ਆ ਮੈਂ ਕੱਲੀ ਕੱਲੀ ਧੀ ਆ ਤੁਹਾਡੀ ਸਾਰਿਆਂ ਦੀ।
ਅਸੀਂ ਠੇਕਾ ਲਿਆ ਇਹਦਾ ਕੱਲੀ ਕੱਲੀ ਧੀ ਤੇ।
ਹੈਂ?
ਹੈਂ, ਮੁੜ ਕੇ ਭਾਵੇਂ ਵੱਡੀ ਹੋਈ ਕਿਤੇ ਮਾਸੀ ਤੋਂ ਭਾਵੇਂ ਰਹਿਣ ਨਾ ਆਵੇ।
ਆ ਪੰਜਾਂ ਛਿਆਂ ਭੈਣਾਂ ਦੀ ਭਰਾਵਾਂ ਦੀ ਇੱਕ ਭੈਣ ਆ। ਆਹ ਆਉਂਗੀ, ਆਊਂ ਕਿਉਂ ਨਾ?
ਆਵੇਂਗੀ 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 ਆਵੇਂਗੀ।
ਤੇ ਹੋਰ
ਟੋਪੀ ਲਾ ਪਹਿਲਾਂ ਮੇਰੀ।
ਆਹ ਮੈਂ ਕਿਹਦੀ ਆ? ਇਰਵਣ, ਆਹ ਮੈਂ ਕਿਹਦੀ ਆ?
ਮੈਨੂੰ ਨੀ ਠੰਡ ਲੱਗਦੀ, ਤੈਨੂੰ ਜ਼ਿਆਦਾ ਠੰਡ ਲੱਗਦੀ ਆ।
ਬੋਲ, ਆਹ ਮੈਂ ਕਿਹਦੀ ਆ?
ਹੈਂ, ਸਾਡਾ ਦਿਨ ਪੰਜ ਵਜੇ ਦਾ ਚੜਿਆ ਵਾ, ਪੰਜ ਵਜੇ ਦਾ ਉਠਾਇਆ ਨੇ।
ਆਹ ਮਾਸੀ ਮੈਂ ਤੁਹਾਡੀ ਆ।
ਮੇਰੇ ਰਾਤੀ ਮੇਰੇ ਬੂਟ ਹੀ ਮਾਰੀ ਗਿਆ, ਬੂਟ ਪਾ ਕੇ ਸੁੱਤਾ, ਲੱਤਾਂ ਮਾਰੀ ਗਿਆ ਬੂਟ ਇੱਧਰਲੇ ਬੰਨੇ।
ਬੂੜੇ ਨੇ ਵੀ ਨੀ ਰਾਤ ਲਾਏ ਸੁੱਤੇ ਪਏ ਦੇ।
ਉਹਨੇ ਲਾ ਹੀ ਨਹੀਂ ਤੇ ਉਹਨੇ ਵੀ ਇੱਧਰਲੇ ਬੰਨੇ ਸੁੱਤਾ ਹੈ ਰੁੱਕ ਲੇਟਣ ਲੱਗਾ ਤੇ ਮੇਰੇ ਇੱਥੇ ਮਾਰਿਆ ਇੱਕ ਵਾਰੀ ਤੇ ਮੱਥੇ ਤੇ, ਮੱਥੇ ਤੇ ਇੱਥੇ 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 ਮਾਰਿਆ।
ਨੱਕ ਪੱਧਰਾ ਕੀਤਾ ਤੇਰਾ, ਨੱਕ ਉੱਚਾ ਨਹੀਂ ਆਹ ਪੱਧਰਾ ਕੀਤਾ
ਰੁੰਦਰੇ ਵੱਜਣ ਵਾਲੀਆਂ ਹੀ ਆ। ਤੂੰ ਅੱਗੇ ਉੱਠੀ ਭਲਾ ਸਵੇਰੇ ਸਵੇਰੇ, ਉਹ ਤੇ ਚੱਲ ਉੱਠ ਗਿਆ, ਤੈਨੂੰ ਕਿਹਨੇ ਉਠਾਇਆ?
ਠਾ ਦਿੰਦਾ ਵਾ, ਠਾ ਦਿੰਦਾ।
ਆਹ ਵੇਲਾ ਕਿੱਡੇ ਢੀਠ ਹੋ ਕੇ ਸੁੱਤੇ, ਉਹ ਨਹੀਂ ਉੱਠੇ ਲਾ ਅਜੇ ਤੱਕ।
ਇੱਧਰ ਕਿੰਨੇ ਜਾਣੇ ਸੁੱਤੇ?
ਵੇਖ ਘਰਾੜੇ ਤੇ ਘਰਾੜਾ ਚੱਲਣ ਦਿਆ, ਵੇਖ ਘਰਾੜੇ ਤੇ ਘਰਾੜਾ ਹੀ ਰੋਣਾ।
ਮੈਨੂੰ ਜ਼ਿਆਦਾ ਕਿ ਕੰਬਲ ਇਹਨੇ ਉੱਤੇ ਲਿਆ, ਥੱਲੇ ਕੀ
ਰਜਾਈ ਤੇ ਕੰਬਲ ਦੋਵੇਂ ਲਏ ਆ ਹਨਾ ਇਰਵਨ?
ਇੰਨੀ ਵੀ ਠੰਡ ਨਹੀਂ ਉਤਰਾ।
ਨਹੀਂ ਨਹੀਂ ਠੰਡ, ਮੈਂ ਤੇ ਇੱਕੇ ਕੰਬਲ 'ਚ ਸੁੱਤੀ ਰਹੀ ਆਂ ਤੇ ਇੰਨੀ ਨੀ ਠੰਡ ਲੱਗੀ ਰਾਤੀ।
ਉਹ ਤੇਰੇ
ਤੇ ਪ੍ਰਭ ਤੇ ਪ੍ਰਭ ਪਤਾ ਨੀ।
ਹੂੰ। ਪ੍ਰਭ ਕਿੱਥੇ ਗਿਆ? ਪ੍ਰਭ ਗੱਡੀ 'ਚ ਸੌਂ ਗਿਆ ਜਾ ਕੇ ਨਾਨੂ ਨਾਲ, ਮਾਮੂ ਨਾਲ। ਉਹ ਆ ਗਿਆ ਜੀ, ਆ ਗਿਆ ਜੀ ਚੂਹਾ। ਉਹ ਵੀ ਜਿਹਨੇ ਆਪਾਂ ਨੂੰ ਪੰਜ ਵਜੇ ਦਾ ਉਠਾਇਆ ਨੇ, ਨੀਂਦ ਖਰਾਬ ਕੀਤੀ ਸਾਰੀ। ਘਰੇ ਅਸੀਂ ਸੱਤ ਵਜੇ ਉੱਠਣਾ ਸੀਗਾ। ਆ ਗਿਆ ਈ, ਆ ਗਿਆ ਈ, ਆ ਗਿਆ ਈ, ਆ ਗਿਆ ਈ। ਤੈਨੂੰ ਟੇਕ ਨਹੀਂ ਹੈਗਾ, ਸਾਰੀ ਦੁਨੀਆ ਸੁੱਤੀ ਤੇ ਤੂੰ ਇਕੱਲਾ ਉੱਠਿਆ ਫਿਰਦਾ।
ਆ ਮੈਂ ਵਿਹਲਾ।
ਹੁਣ ਹੀ ਸੌਂ ਜਾ ਘੜੀ।
ਕਰਮੂ ਵਾਲਾ ਬੇਕਰੀ ਵਾਲਾ ਮੁੰਡਾ, ਕੁੜੀ ਬੁੱਢੀ ਵਹੁਟੀ ਕੱਢ ਕੇ ਲੈ ਗਿਆ।
ਵੇ ਕੌਣ?
ਕਰਮੂ ਵਾਲਾ ਬੇਕਰੀ ਵਾਲਾ ਨਹੀਂ ਆ?
ਕਿੱਥੇ?
ਹਾਂ, ਵੇੜੀ।
ਅੱਛਾ, ਹਾਂ, ਸਵੇਰੇ ਸਵੇਰੇ ਖਬਰ ਸੁਣਨ ਨੂੰ ਮਿਲ ਗਈ।
ਹਮ।
ਵਰਦਾਨ, ਵਰਦਾਨ ਨੂੰ ਕੀ ਪਤਾ ਕੀ ਹੈ ਤੇ ਕੀ ਨਹੀਂ। ਕੀ ਨਾਨੀ ਦਾ ਹੁਣ ਇਹ ਵੀ ਪਾਲੋ ਮਾਂ ਪੁੱਤ, ਇਹ ਵੀ ਪਾਲੋ ਮਾਂ ਪੁੱਤ
ਨਾਨੀ ਕਿਹਦੀ ਆ? ਨਾਨੀ ਕਿਹਦੀ ਹੈ? ਨਾਨੀ ਕਿਹਦੀ ਆ?
ਆਪਦੇ, ਤੂੰ ਆਪਦੇ ਪਾਲਾ।
ਨਾਨੀ ਕਿਹਦੀ ਆ? ਅਰਮਾਨ ਦੀ ਤੇ ਤੇਰੀ ਤੇ ਫਿਰ ਪ੍ਰਭ ਦੀ।
ਪਹਿਲਾਂ ਦੱਸ ਨਾਨੀ ਕਿਹਦੀ?
ਨਾਨੀ ਕਿਹਦੀ ਆ?
ਮੇਰੀ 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 ਮੇਰੀ।
ਨਹੀਂ, ਅਰਮਾਨ ਦੀ ਹੋਣੀ ਫਿਰ ਤੇ ਪ੍ਰਭ ਦੀ।
ਅੱਛਾ, ਫੋਨ ਕਿਹਦਾ ਵਾ? ਅੱਛਾ, ਮੈਂ ਕਿਹਾ ਕੋਟੀ ਕਿਹਦੀ ਆਖਣ ਦਿਆ ਵੇ ਸਵੇਰੇ ਸਵੇਰੇ।
ਅੰਦਰ ਰੱਖ ਫੋਨ ਲੈ, ਵਗ- ਸੁਮਨ ਲੈ ਲਾ ਫੋਨ ਆਪਦਾ।
ਲੈ ਦੇ ਦੇ ਪੁੱਤ ਮੇਰਾ ਫੋਨ ਦੇ ਦੋ। ਤੁਸੀਂ ਮੇਰੀ ਕੋਟੀ ਪਾਈ ਆ? ਫੋਨ ਦੇ ਦੋ। ਇਹ ਮੇਰਾ ਆ ਵੇਖੋ ਲਾਈਨ ਵਾਲਾ। ਕੀ ਹੋਇਆ ਵਾ?
ਡਰ ਗਿਆ।
ਕਿੱਥੋਂ ਡਰ ਗਿਆ?
ਜਾ ਭਾਜਾ ਭਾਜਾ, ਉੱਥੇ ਪਈ ਆ, ਉੱਥੇ ਪਈ।
ਪੋਟੀ ਆਈ ਹੈ ਜੇ ਹੋਰ। ਭਾਜਾ ਭਾਜਾ ਭਾਜਾ, ਬਾਹਰ ਹੀ ਆ ਮੰਮਾ।
ਬਾਹਰ ਭਾਜਾ ਕਰਿਆ।
ਭਾਜਾ ਭਾਜਾ ਭਾਜਾ। ਹਾਂ, ਗੰਦੀ ਸਵੇਰੇ ਸਵੇਰੇ ਵਾਜਾ।